ਪਾਇਲ ਪੁਲਿਸ ਨੇ ਬਜ਼ੁਰਗ ਮਹਿਲਾ ਦੀਆਂ ਬਾਲੀਆਂ ਝਪਟਣ ਵਾਲੇ ਕੀਤੇ ਦੋ ਕਾਬੂ, ਮਾਮਲਾ ਦਰਜ, ਉੱਥੇ ਹੀ ਬਾਲੀਆਂ ਵੀ ਕੀਤੀਆਂ ਬਰਾਮਦ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਬੀਤੀ ਸ਼ਾਮ ਪਾਇਲ ਵਿਖੇ ਇੱਕ ਬਜ਼ੁਰਗ ਮਹਿਲਾ ਆਪਣੇ ਕੰਮ ਤੋਂ ਵਾਪਸ ਘਰ ਆ ਰਹੀ ਸੀ ਤਾਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਉਸ ਦੀਆਂ ਬਾਲੀਆਂ ਝਪਟ ਲਈਆਂ, ਜਿਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਨਾਂ ਆਰੋਪੀਆਂ ਨੂੰ ਕਾਬੂ ਕਰ ਲਿਆ ਅਤੇ ਮਾਮਲਾ ਦਰਜ ਕਰ ਲਿਆ। ਮਾਤਾ ਜੀ, ਕੀ ਨਾਂ ਤੁਹਾਡਾ?
ਜੀਵਨ ਲਤਾ।
ਕੀ ਘਟਨਾ ਹੋਈ ਕੱਲ ਤੁਹਾਡੇ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਹੈ ਥਾਣਾ ਪਾਇਲ ਜੀ?
ਬਾਲੀਆਂ ਮੇਰੀਆਂ ਨਾ, ਮੈਂ ਕੰਮ ਤੋਂ ਆਈ ਸੀ, ਆ ਕੇ ਤਾਂ ਰਸਤੇ ਦੇ ਵਿੱਚ ਹੀ ਇਹ ਮਿਲ ਗਏ ਤੇ ਇਹਨਾਂ ਨੇ ਬਾਲੀਆਂ ਲਾਹ ਲਈਆਂ ਮੇਰੀਆਂ।
ਨਹੀਂ, ਇਹ ਪੈਦਲ ਸੀ, ਕਿਸੇ ਸਾਧਨ ਤੇ ਸੀਗੇ ਜੀ?
ਨਹੀਂ ਜੀ, ਮੋਟਰਸਾਈਕਲ ਤੇ ਸੀ ਇਹ। ਮੋਟਰਸਾਈਕਲ ਤੇ ਇੱਕ ਮੁੰਡਾ ਬੈਠਾ ਮ, ਬੜਾ ਮੋਟਾ ਜਿਹਾ ਤੇ ਉਹ ਨਿੱਕਰ ਜਿਹੀ ਵਾਲਾ ਉਹ ਪਿੱਛੇ ਸੀਗਾ। ਉਹਨੇ ਮੇਰੀਆਂ ਬਾਲੀਆਂ ਪਿੱਛੋਂ ਹੀ ਆ ਕੇ ਐਨ ਲਾ ਲਈਆਂ।
ਤੇ ਫਿਰ ਤੁਸੀਂ ਉੱਥੇ ਮੌਕੇ ਤੇ ਇਹਨਾਂ ਨੂੰ ਕਾਬੂ ਕਿਸ ਤਰ੍ਹਾਂ ਮਤਲਬ ਕਾਬੂ ਆਏ ਜੀ ਇਹ?
ਮੈਂ ਤਾਂ ਰੌਲਾ ਪਾਇਆ, ਉਹ ਸਾਰੇ ਕਿਹਾ ਚੋਰ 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 ਚੋਰ।
ਤੇ ਚਲੋ ਹੁਣ ਪੁਲਿਸ ਵੱਲੋਂ ਇਹ ਲੋਕ ਕਾਬੂ ਕਰ ਲਏ ਗਏ ਨੇ, ਕੀ ਕਹਿਣਾ ਚਾਹੋਗੇ?
ਠੀਕ ਹੈ, ਉਹਨਾਂ ਨੇ ਕਾਬੂ ਕੀਤਾ, ਵਧੀਆ।
ਡੀਐਸਪੀ ਸਾਹਿਬ, ਇੱਕ ਪਾਇਲ ਅ- ਥਾਣਾ ਅਧੀਨ ਮਾਮਲਾ ਹੋਇਆ ਸੀ ਜੀ ਬਾਲੀਆਂ ਖੋਹਣ ਦਾ, ਕੀ ਪੂਰਾ ਮਾਮਲਾ ਸੀ ਜੀ?
ਕੱਲ੍ਹ ਸ਼ਾਮ ਨੂੰ ਅਰਾਊਂਡ ਸੱਤ ਕੁ ਵਜੇ ਸਾਨੂੰ ਕੰਟਰੋਲ ਰੂਮ 'ਤੇ ਕਾਲ ਆਇਆ, ਜਿਸ ਦੇ ਵਿੱਚ ਇੱਕ ਲੇਡੀ ਜਿਹਦਾ ਨਾਮ ਹੈ ਜੀਵਨ ਲਤਾ, ਏਜ ਸਿਕਸਟੀ ਫਾਈਵ ਇਅਰਸ, ਅਤੇ ਉਹ ਪਾਇਲ ਦੇ ਰਹਿਣ ਵਾਲੇ ਹਨ। ਉਹਨਾਂ ਨੇ ਦੱਸਿਆ ਕਿ ਉਹ ਆਪਣੇ ਫੈਕਟਰੀ ਤੋਂ ਕੰਮ ਕਰਕੇ ਵਾਪਸ ਪਾਇਲ ਨੂੰ ਆ ਰਹੇ ਸੀ ਮੁੰਡੇ ਸੀ ਜਿਨ੍ਹਾਂ ਨੇ ਉਹਨਾਂ ਦੇ ਕੰਨਾਂ ਵਿੱਚੋਂ ਬਾਲੀਆਂ ਖੋਹ ਲਈਆਂ। ਅਸੀਂ ਇਮੀਡੀਏਟਲੀ ਉੱਥੇ ਪੁਲਿਸ ਪਾਰਟੀ ਭੇਜ ਕੇ ਸੀਸੀਟੀਵੀ ਕੈਮਰਾਸ ਚੈੱਕ ਕੀਤੇ ਅਤੇ ਦੋ ਜਿਹੜੇ ਅਕਿਊਜ਼ ਨੇ, ਲਖਵੀਰ ਸਿੰਘ ਐਲੀਅਸ ਲੱਖਾ, ਪਾ- ਇਹ ਪਾਇਲ ਦਾ ਰਹਿਣ ਵਾਲਾ ਹੈ, ਦੂਜਾ ਹੈ ਜਸਕੀਰਤ ਸਿੰਘ ਐਲੀਅਸ ਬੰਟੀ, ਇਹ ਕੋਟਲੀ ਦਾ ਰਹਿਣ ਵਾਲਾ ਹੈ। ਅਸੀਂ ਇਮੀਡੀਏਟਲੀ ਇਹਨਾਂ ਨੂੰ ਟਰੇਸ ਕੀਤਾ, ਐਫ ਆਈ ਆਰ ਲੌਜ ਕੀਤੀ, ਇਹਨਾਂ ਤੋਂ ਫੜ ਕੇ ਦੋਨੋਂ ਬਾਲੀਆਂ ਦੀ ਅਸੀਂ ਬਰਾਮਦਗੀ ਕਰਵਾ ਲਈ ਜੀ।
ਡੀਐਸਪੀ ਸਾਹਿਬ, ਕੀ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਉਹ ਹਜੇ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਸਰ, ਕੁਝ ਪਤਾ ਲੱਗਿਆ ਕਿ ਇਹਨਾਂ ਨੇ ਇਦਾਂ ਦੀ ਕੋਈ ਪਹਿਲਾਂ ਵੀ ਵਾਰਦਾਤ ਕੀਤੀ ਹੋਵੇ?
ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ। ਅਸੀਂ ਅੱਜ ਜੁਡੀਸ਼ੀਅਲ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਸਾਰਾ ਕੁਝ ਕਲੀਅਰ ਹੋਏਗਾ ਜੀ।